ਸਤਿ ਸ਼੍ਰੀ ਅਕਾਲ ਜੀ। ਆਪਾਂ ਲੈ ਕੇ ਆਏ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦੀ ਕਿਤਾਬ ਦਾ ਪੰਨਾ ਨੰਬਰ ਤੇਰਾਂ। ਤੇਰਾਂ ਦੇ ਪੰਨੇ ਦੇ ਵਿੱਚ ਥੋੜ੍ਹਾ ਹੀ ਥੋੜ੍ਹੀ ਰਹਿੰਦੀ ਹੈ, ਉਸ ਤੋਂ ਅੱਗੇ ਆਪਾਂ ਚੌਦ੍ਹਵਾਂ ਪੰਨਾ ਸ਼ੁਰੂ ਕਰਾਂਗੇ। ਆਪਾਂ ਨਾਲੇ ਪਹਿਲਾਂ ਤੇਰਾਂ ਪੰਨਾ ਪੂਰਾ ਕਰ ਲਈਏ। ਇਹ ਜਿਹੜਾ ਵੀ ਮਨੁੱਖ ਪ੍ਰਗਤੀ ਦਾ ਹਾਮੀ ਹੈ, ਉਹ ਲਾਜ਼ਮੀ ਤੌਰ 'ਤੇ ਉਹ ਲਾਜ਼ਮੀ ਤੌਰ 'ਤੇ ਵਿਸ਼ਵਾਸ ਪੁਰਾਣੇ ਵਿਸ਼ਵਾਸ ਦੀ ਹਰ ਗੱਲ ਦੀ ਆਲੋਚਨਾ ਕਰਨੀ ਪਵੇਗੀ, ਇਹਦੇ ਵਿੱਚ ਅਵਿਸ਼ਵਾਸ ਪ੍ਰਗਟ ਕਰਨਾ ਪਵੇਗਾ ਅਤੇ ਇਹਦੇ ਹਰ ਇੱਕ ਪਹਿਲੂ ਨੂੰ ਵੰਗਾਰਨਾ ਪਵੇਗਾ। ਪ੍ਰਚਲਿਤ ਵਿਸ਼ਵਾਸ ਦੀ ਇੱਕ ਵਿਸ਼ਵਾਸ ਦੀ ਇਕੱਲੀ ਇਕੱਲੀ ਗੱਲ ਦੀ ਬਾਲੀਲ ਬਾਲੀਲ ਜਾਣ ਪੁੱਛ ਕਰਨੀ ਜਾਣ ਪਹਿਚਾਣ ਕਰਨੀ ਪਵੇਗੀ। ਜੇ ਕੋਈ ਵੀ ਦਲੀਲ ਨਾ ਕਿਸੇ ਆਧਾਰਿਤ ਦਾ ਫਲ ਫਲਸਫੇ ਵਿੱਚ ਵਿਸ਼ਵਾਸ ਕਰਨ ਕਰਨ ਲੱਗ ਕਰਨ ਲੱਗਦਾ ਹੈ ਤਾਂ ਵਿਸ਼ਵਾਸ ਸਹਿਯੋਗ ਸਹਿਣਾਯੋਗ ਹੈ। ਉਹਦੀ ਦਲੀਲ ਗਲਤ ਜਾਂ ਉੱਕੇ ਹੀ ਬੇਬੁਨਿਆਦੀ ਹੋ ਸਕਦੀ ਹੈ, ਪਰ ਉਹਦੇ ਦਰੁਸਤ ਰਾਹ ਉੱਤੇ ਉਹਨੂੰ ਪਰ ਉਹਨੂੰ ਦਰੁਸਤ ਰਾਹ ਉੱਤੇ ਲਿਆ ਲਿਆਇਆ ਜਾ ਸਕਦਾ ਹੈ, ਕਿਉਂਕਿ ਤਰਕਸ਼ੀਲਤਾ ਉਸਦੀ ਜ਼ਿੰਦਗੀ ਦਾ ਧਰੂ ਤਾਰਾ ਹੁੰਦਾ ਹੈ। ਪਰ ਨਿਰਾ ਵਿਸ਼ਵਾਸ ਅਤੇ ਅੰਨ੍ਹਾ ਵਿਸ਼ਵਾਸ ਖਤਰਨਾਕ ਹੁੰਦੇ ਹਨ। ਕਿਸੇ ਵੀ ਚੀਜ਼ ਦਾ ਅਧੂਰਾ ਗਿਆਨ ਬੰਦੇ ਲਈ ਹਾਨੀਕਾਰਕ ਹੁੰਦਾ। ਇਸ ਗੱਲ ਦਾ ਇਹੀ ਮਤਲਬ ਹੈ ਕਿ ਵਿਸ਼ਵਾਸ ਅਤੇ ਅਵਿਸ਼ਵਾਸ ਦੋਨੇ ਖਤਰਨਾਕ ਹੁੰਦੇ ਆ। ਇਹ ਦਿਮਾਗ ਨੂੰ ਕੁੰਦ ਬਣਾ ਕੁੰਦ ਬਣਾਉਂਦਾ ਹੈ ਅਤੇ ਬੰਦੇ ਨੂੰ ਪ੍ਰ ਪ੍ਰਤੀਗਾ ਪ੍ਰਤੀਗਾਮੀ ਬਣਾ ਦਿੰਦਾ ਹੈ। ਪ੍ਰਤੀਗਾਮੀ ਹੁੰਦਾ ਪਿਛਾਂਹ ਖਿੱਚੂ, ਪ੍ਰਤੀਗਾਮੀ ਹੁੰਦਾ ਜਿਹੜਾ ਬੰਦੇ ਨੂੰ ਬੰਦੇ ਦੀ ਨੈਗੇਟਿਵਿਟੀ ਪਿਛ ਪਿਛਾਂਹਗਾਮੀ ਬਣਾ ਦਿੰਦਾ ਹੈ। ਜਿਹੜਾ ਵੀ ਬੰਦਾ ਯਥਾਰਥਵਾਦੀ ਹੋਣ ਦਾ ਦਾਅਵਾ ਕਰਦਾ ਹੈ, ਉਹ ਸਮੁੱਚੇ ਪੁਰਾਤਨ ਵਿਸ਼ਵ ਨੂੰ ਚੈਲੰਜ ਕਰਨ ਉਸ ਨੂੰ ਉਸ ਨੂੰ ਸਮੁੱਚੇ ਪੁਰਾਤਨ ਵਿਸ਼ਵਾਸ ਨੂੰ ਚੈਲੰਜ ਕਰਨਾ ਪਵੇਗਾ। ਜੇ ਇਹ ਵਿਸ਼ਵਾਸ ਦਲੀਲ ਅੱਗੇ ਨਾ ਖੜ੍ਹ ਸਕੇ ਤਾਂ ਢਹਿ ਢਹਿ ਢੇਰੀ ਢਹਿ ਢੇਰੀ ਹੋ ਜਾਵੇ। ਫਿਰ ਉਹ ਬੰਦੇ ਨੂੰ ਪਹਿਲਾ ਕੰਮ ਪਹਿਲੇ ਕੰਮ ਸਾਰੇ ਪੁਰਾਤਨ ਵਿਸ਼ਵਾਸ ਨੂੰ ਤਬਾਹ ਕਰਕੇ ਨਵੇਂ ਫਲਸਫੇ ਨੂੰ ਜ਼ਮੀਨੀ ਜ਼ਮੀਨ ਤਿਆਰ ਕਰਨੀ ਪਵੇਗੀ। ਫਿਰ ਨਕਾਰਾਤਮਕ ਪੱਖ, ਇਹ ਨਕਾਰਾਤਮਕ ਪੱਖ ਹੈ। ਇਸ ਤੋਂ ਮਗਰੋਂ ਸਕਾਰਾਤਮਕ ਕੰਮ ਕਰਨੇ ਸ਼ੁਰੂ ਕਰਨੇ ਸ਼ੁਰੂ ਕਰਨੇ ਹੁੰਦੇ ਆ, ਜਿਸ ਵਿੱਚ ਕਈ ਪੁਰਾਣੇ ਵਿਸ਼ਵਾਸਾਂ ਦੀ ਕੁਝ ਸਰਗਰਮੀਆਂ ਮੁੜ ਉਸਾਰੀ ਉਸਾਰੀ ਲਈ ਵਰਤੀ ਜਾ ਸਕਦੀ ਹੈ। ਜਿੱਥੋਂ ਤੱਕ ਕਿ ਮੇਰਾ ਸੰਬੰਧ ਹੈ ਕਿ ਤਸਲੀਮ ਕਰਦਾ ਤਸਲੀਮ ਕਰਦਾ ਹਾਂ ਕਿ ਇਸ ਬਾਰੇ ਬਹੁਤ ਅਧਿਐਨ ਅਧਿਐਨ ਨਹੀਂ ਕਰ ਸਕਿਆ। ਏਸ਼ੀਆਈ ਫਲਸਫੇ ਨੂੰ ਪੜ੍ਹਨ ਦੀ ਮੈਂ ਵੱਡੀ ਰੀ ਏਸ਼ੀਆਈ ਫਲਸਫੇ ਨੂੰ ਪੜ੍ਹਨ ਦੀ ਮੇਰੀ ਵੱਡੀ ਰੀਝ ਹੈ, ਪਰ ਮੈਨੂੰ ਇਸ ਵਕਤ ਦਾ ਮੌਕਾ ਪਰ ਮੈਨੂੰ ਇਸ ਵਕਤ ਦਾ ਮੌਕਾ ਨਹੀਂ ਮਿਲਿਆ। ਪਰ ਜਿੱਥੋਂ ਤੱਕ ਮੈਂ ਨਕਾਰਾਤਮਕ ਪੱਖ ਨੂੰ ਸਮਝਦਾ ਹਾਂ, ਮੈਨੂੰ ਇਸ ਉੱਤੇ ਯਕੀਨ ਹੈ ਕਿ ਮੈਂ ਪੁਰਾਤਨ ਵਿਸ਼ਵਾਸ ਦੀ ਪੁਖਤਾਗੀ 'ਤੇ ਕਿੰਤੂ ਕਿੰਤੂ ਕਰ ਸਕਦਾ ਹਾਂ, ਤਾਂ ਕਿ ਉਹ ਜੋ ਪਿੱਛੇ ਰੀਤੀ।